ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਨਾਲ ਬੈਠੇ ਨੇ ਅੱਜ ਅਮਨ ਡੀਸੀ, ਸਮਾਜ ਸੇਵਕ ਨੇ ਇਹ ਬਠਿੰਡਾ ਦੇ ਤੇ ਲੋਕ ਸਭਾ ਹਲਕਾ ਬਠਿੰਡਾ ਤੋਂ ਆਜ਼ਾਦ ਤੌਰ ਤੇ ਇਲੈਕਸ਼ਨ ਲੜ ਰਹੇ ਨੇ। ਸੋ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਕਹਿਣਾ ਚਾਹੁੰਦੇ ਹੋ ਜੀ?
ਸਰ, ਕੁਛ ਨਹੀਂ, ਇੱਕ ਆਪਾਂ ਬਠਿੰਡਾ ਤੋਂ ਆਜ਼ਾਦ ਉਮੀਦਵਾਰ ਇਲੈਕਸ਼ਨ ਲੜ ਰਹੇ ਹਾਂ। ਬਾਬੇ ਨਾਨਕ ਦੀ ਕਿਰਪਾ ਨਾਲ 13 ਤਰੀਕ ਨੂੰ ਕਾਗਜ਼ ਭਰੇ ਗਏ ਸੀ ਕਿ ਅਸੀਂ ਜਿਹੜੇ ਕਾਗਜ਼ ਭਰੇ ਸੀ ਜਿੱਤ ਦੀ ਮਿਜ਼ਾਜ ਨਾਲ ਭਰੇ ਗਏ ਸੀ ਕਿ ਅਸੀਂ ਜਿੱਤਾਂਗੇ।
ਅਮਨ ਜੀ, ਤੁਸੀਂ ਕਿਹੜੇ ਮੁੱਦੇ ਲੈ ਕੇ ਚੱਲ ਰਹੇ ਹੋ?
ਇੱਕ ਤਾਂ ਸਰ ਬਠਿੰਡੇ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਹੈ। ਨਸ਼ੇ ਦੇ ਮੁੱਦੇ ਤੇ ਬਹੁਤ ਜ਼ਿਆਦਾ ਮੁਹੱਲਿਆਂ ਦੇ ਵਿੱਚ ਜਵਾਕਾਂ ਨੂੰ 5-500 2-200 ਰੁਪਏ ਦਾ ਵੇਚੀ ਜਾਂਦੇ ਆ। ਪ੍ਰਸ਼ਾਸਨ ਨੂੰ ਵੀ ਕਹਿ ਚੁੱਕੇ ਆ, ਪਰ ਪ੍ਰਸ਼ਾਸਨ ਆ ਜਾਂਦਾ, ਪਰ ਉਹ ਭੱਜ ਜਾਂਦੇ ਆ। ਠੱਲ ਨਹੀਂ ਪੈ ਸਕਦੀ ਕਿਉਂਕਿ 2-200 ਰੁਪਏ ਦਾ ਗਲੀ ਗਲੀ ਦੇ ਮੋੜ ਤੇ ਵੇਚੀ ਜਾਂਦੇ ਆ ਕਈ ਕਈ ਬੰਦੇ ਆ ਕੇ, ਤੇ ਜਦੋਂ ਨੂੰ ਪ੍ਰਸ਼ਾਸਨ ਆਉਂਦਾ ਉਦੋਂ ਨੂੰ ਉਹ ਭੱਜ ਜਾਂਦੇ।
ਤੁਸੀਂ ਕੀ ਕਰੋਗੇ?
ਮੈਂ ਇਹੀ ਚਾਹੁੰਦਾ ਕਿ ਅਸੀਂ ਉਹਨਾਂ ਨੂੰ ਹੁਣ ਇੱਕ ਟੀਮ ਬਣਾ ਕੇ ਨਸ਼ਾ ਜਿਹੜਾ ਵਿਕਦਾ ਉਹਨਾਂ ਦੇ ਘਰੇ ਤੱਕ ਜਾ ਜਾ ਕੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾਊਗੀ।
ਤੇ ਅਮਨ ਜੀ, ਇੱਕ ਤੁਸੀਂ ਕਰਪਸ਼ਨ ਦੇ ਖਿਲਾਫ ਵੀ ਮੁਹਿੰਮ ਚਲਾ ਰੱਖੀ ਹੈ।
ਕਰਪਸ਼ਨ ਬਹੁਤ ਜ਼ਿਆਦਾ ਨਜਾਇਜ਼ ਹੋ ਚੁੱਕੀ ਹੈ। ਜਿੱਥੇ ਰੁਪਈਆ ਵੀ ਨਹੀਂ ਲੱਗਦਾ ਸੀ, ਉੱਥੇ ਹੁਣ ਇੱਕ 5-500, 1000 1000, 15-1500 ਰੁਪਈਆ ਲੱਗੀ ਜਾਂਦਾ ਜੀ।
ਹਾਂ।
ਕਈ ਗਰੀਬ ਰਿਸ਼ਕਾ ਚਲਾਉਂਦੇ ਆ ਬੰਦੇ, ਉਹਨਾਂ ਦਾ ਵੀ ਬਹੁਤ ਹੀ ਜ਼ਿਆਦਾ ਬੁਰਾ ਹਾਲ ਹੋਇਆ ਪਿਆ। ਗਰੀਬੀ ਬਹੁਤ ਜ਼ਿਆਦਾ ਵੱਧ ਚੁੱਕੀ ਹੈ ਜਦੋਂ ਦੀ ਆਹ ਨਵੀਂ ਸਰਕਾਰ ਨੇ ਨਵੇਂ ਕਾਨੂੰਨ, ਭਗਵੰਤ ਮਾਨ ਜੀ ਕਹਿੰਦੇ ਆ ਕਿ ਸਾਡੇ ਉਹਦੇ ਵਿੱਚ ਸਰਕਾਰ ਦੇ ਵਿੱਚ ਕਰਪਸ਼ਨ ਨਹੀਂ ਹੋਊਗੀ, ਹੁਣ ਬਹੁਤ ਹੀ ਜ਼ਿਆਦਾ ਕਰਪਸ਼ਨ ਹੋ ਰਹੀ ਹੈ ਤੇ ਬਹੁਤ ਹੱਲ ਕਰਾਂਗੇ। ਉਹ ਜਿੰਨੇ ਹੀ ਮੁੱਦੇ ਚੱਕੇ ਆ, ਉਹ ਸਾਰੇ ਮੁੱਦੇ ਪਾਵਰਫੁਲ ਬੰਦਿਆਂ ਦੇ ਹੈ ਜੀ, ਤੇ ਉਹ ਪਾਵਰਫੁਲ ਬੰਦੇ ਆ, ਉਹ ਪੈਸਾ ਦੇ ਕੇ ਮੁੱਦੇ ਨਾਪੇ ਜਾਂਦੇ ਆ। ਜਿੰਨੇ ਵੀ ਮੁੱਦੇ ਮੈਂ ਚੱਕੇ ਆ, ਕਲੋਨੀਆਂ ਦੇ ਚੱਕੇ ਆ, ਮੋਟਰਾਂ ਚੋਰੀ ਹੋਈਆਂ ਉਹਨਾਂ ਦੇ ਚੱਕੇ ਆ, ਠੀਕ ਆ, ਕਈ ਹੋਰ ਮੁੱਦੇ ਵੀ ਆ ਜੀ, ਪਰ ਉਹ ਨੱਪੇ ਜਾਂਦੇ ਆ ਵਾਰੀ ਵਾਰੀ।
ਹਾਂ।
ਜਿੰਨੇ ਵੀ ਮੈਂ ਮੁੱਦੇ ਚੱਕਦਾ ਉਹ ਨੱਪ ਦਿੰਦੇ ਆ। ਪਤਾ ਨਹੀਂ ਪੈਸੇ ਮਿਲਦੇ ਉਹਨਾਂ ਨੂੰ, ਪਤਾ ਨਹੀਂ ਕਿਹਦੀ ਪਾਵਰ ਚੱਲਦੀ ਆ। ਪਰ ਜਿੱਦਣ ਮੈਂ ਜਿੱਤ ਗਿਆ ਤੇ ਮੈਂ ਸਾਰੇ ਮੁੱਦੇ ਖੋਲ ਦੂੰਗਾ। ਤੇ ਮੈਂ ਸਾਰੇ ਹੀ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ, ਬਠਿੰਡੇ ਦੇ ਵੋਟਰਾਂ ਨੂੰ, ਬਠਿੰਡਾ ਹਲਕਾ ਦੇ ਨੂੰ, ਕਿ ਮੈਨੂੰ ਜਿਤਾਇਆ ਜਾਵੇ ਭਾਰੀ ਬਹੁਮਤ ਨਾਲ। ਜਿਹੜੇ ਕਹਿੰਦੇ ਕਿ ਨਸ਼ਾ ਨਹੀਂ ਬੰਦ ਹੁੰਦਾ, ਜਿੱਥੇ ਮੋੜਾਂ ਤੇ ਵਿਕਦਾ, ਮੈਂ 2 ਦਿਨ ਦੇ ਵਿੱਚ ਕਰਪਸ਼ਨ ਵੀ ਖਤਮ ਕਰ ਦੂੰ, ਨਸ਼ਾ ਵੀ ਖਤਮ ਕਰ ਦੂੰ। ਮੈਂ ਕਿਤੇ ਬਾਹਰਲੇ ਸ਼ਹਿਰਾਂ 'ਚੋਂ ਉੱਠ ਕੇ ਨਹੀਂ ਆਇਆ, ਮੈਂ ਬਠਿੰਡੇ ਦੇ ਪਰਸਾ ਨਗਰ ਦੇ ਸ਼ਹਿਰ 'ਚ ਇੱਥੋਂ ਉੱਠ ਕੇ ਆਇਆ, ਗਰੀਬੀ ਦੇ ਵਿੱਚ ਉੱਠਿਆ ਹੋਇਆ, ਗਰੀਬ ਆਦਮੀ ਹੈ। ਜੇ ਮੈਨੂੰ ਸ਼ਹਿਰ ਨਿਵਾਸੀ ਸਾਰੇ ਵੋਟਾਂ ਪਾ ਕੇ ਕਾਮਯਾਬ ਕਰਨ, ਠੀਕ ਹੈ ਜੀ, ਬਹੁਤ ਬਹੁਤ ਤੁਹਾਡਾ ਬਹੁਤ ਦਿਲੋਂ ਧੰਨਵਾਦ ਹੋਊਗਾ, ਦਿਲ ਦੀਆਂ ਗਹਿਰਾਈਆਂ ਤੋਂ। ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਨਸ਼ੇ ਤੋਂ ਬਚੋ, ਮੇਰੇ ਨਾਲ ਰਲ ਕੇ ਚੱਲੋ, ਆਪਾਂ ਨਸ਼ਾ ਮੁਕਤ ਪੰਜਾਬ ਕਰੀਏ।